ਪੰਜਾਬ ਹੜ੍ਹਾਂ ਦੀ ਮਾਰ ਹੇਠ ਹੈ ਤੇ ਇਹਦੇ ਵਿੱਚ ਦਾਨੀ ਸੱਜਣ ਵੀ ਜਿਹੜੇ ਆ ਵੱਧ ਚੜ੍ਹ ਕੇ ਅੱਗੇ ਆ ਰਹੇ ਆ ਤੇ ਪੰਜਾਬ ਪੁਲਿਸ ਵੱਲੋਂ ਵੱਡਾ ਰੋਲ ਅਦਾ ਕੀਤਾ ਜਾ ਰਿਹਾ। ਅੱਜ ਜਲੰਧਰ ਦਿਹਾਤੀ ਦੀ ਗੱਲ ਕੀਤੀ ਜਾਵੇ ਤਾਂ ਸਬ ਡਿਵੀਜ਼ਨ ਸ਼ਾਹਕੋਟ ਦੇ ਵਿੱਚ ਅਸੀਂ ਪਹੁੰਚੇ ਹਾਂ, ਉਸ ਪਿੰਡ ਦੇ ਵਿੱਚ ਪਹੁੰਚੇ ਹਾਂ ਤੇ ਜਿਸ ਦੇ ਵਿੱਚ ਪਹਿਲੀ ਰਸਦ ਜਿਹੜੀ ਆਈ ਹੈ, ਕਿਉਂਕਿ ਪਰਿਵਾਰ ਜਿਹੜੇ ਮਿਲੇ ਆ ਸਾਨੂੰ ਉਹ ਦੱਸਦੇ ਪਏ ਆ ਕਿ ਸਾਡੇ ਕਈ ਪਰਿਵਾਰ ਜਿਹੜੇ ਆ ਇਸ ਪਾਣੀ ਦੀ ਮਾਰ ਹੇਠ ਹੈ, ਅੱਜ ਵੀ ਜਿਹੜੇ ਆ ਪਾਣੀ ਉਹਨਾਂ ਦੇ ਘਰਾਂ ਦੇ ਵਿੱਚ ਖੜਾ ਹੈ। ਸਾਡੇ ਨਾਲ ਡੀਐਸਪੀ ਸ਼ਾਹਕੋਟ ਸਰਦਾਰ ਓਂਕਾਰ ਸਿੰਘ ਬਰਾੜ ਹੋਣੀ ਮੌਜੂਦ ਹੈ। ਬਰਾੜ ਸਾਹਿਬ, ਅਸੀਸਾਂ ਬਹੁਤ ਮਿਲ ਰਹੀਆਂ, ਪਹੁੰਚ ਵੀ ਹੈ, ਦੱਸਦੇ ਪਏ ਤੁਸੀਂ ਕਿ ਪੁਰਾਣਾ ਤਾਲਮੇਲ ਵੀ ਹੈਗਾ, ਦੀਪਕ ਰਸੂਲਪੁਰੀ ਜੀ ਆਏ ਆ, ਪੂਰੀ ਟੀਮ ਨਾਲ ਇੱਥੇ ਪਹੁੰਚੇ ਆ। ਤੁਹਾਡੇ ਇੱਕ ਛੋਟੇ ਜਿਹੇ ਸੁਨੇਹੇ ਤੇ ਜਿਹੜੇ ਇੱਥੇ ਸੱਦਾ ਲੱਗਾ ਸੀਗਾ ਤੇ ਵੱਡੇ ਟਰਾਲੀਆਂ ਟਰੈਕਟਰ ਜਿਹੜੇ ਜਿਹੜੇ ਵੀ ਰਸਦ ਲੈ ਕੇ ਅੱਜ ਇੱਥੇ ਪਹੁੰਚੇ ਆ ਤੇ ਪਰਿਵਾਰ ਕਹਿੰਦੇ ਕਿ ਅਸੀਂ ਬੜੇ ਉਡੀਕ ਕਰ ਰਹੇ ਸੀਗੇ ਕਿ ਕੋਈ ਆਵੇ, ਸਾਡੀ ਬਾਂਹ ਫੜੇ, ਘਰ ਦਾ ਚੁੱਲ੍ਹਾ ਜਿਹੜਾ ਆ ਉਹ ਬਾਲੇ, ਕਿਉਂਕਿ ਅਸੀਂ ਦਿਹਾੜੀਆਂ ਤੋਂ ਵੀ ਆਵਾਜ਼ਾਰ ਹੋਏ ਬੈਠੇ ਹਾਂ।
ਦੇਖੋ, ਇਹ ਕੁਦਰਤੀ ਆਫਤ ਜਿਹੜੀ ਸਾਰੇ ਪੰਜਾਬ 'ਚ ਪਈ ਆ, ਸਾਰੀ ਦੁਨੀਆ ਨੂੰ ਜੱਗ ਜ਼ਾਹਰ ਹੈਗੀ ਆ। ਇਸ ਸਮੇਂ 'ਚ ਕਿਸੇ ਨੂੰ ਸਹਾਰਾ ਦੇਣਾ ਬਹੁਤ ਵੱਡਾ ਆਸਾਨ ਹੈਗਾ ਤੇ ਮੈਨੂੰ ਲੱਗਦਾ ਜਿਹੜਾ ਸਹਾਰਾ ਵੀ ਇਹ ਕਿਸੇ ਕੁਦਰਤ ਦੇ ਕਰਿਸ਼ਮੇ ਤੋਂ ਘੱਟ ਨਹੀਂ ਹੈ, ਜਿਹਦੇ 'ਚ ਸਾਡੇ ਦੀਪਕ ਰਸੂਲਪੁਰੀ ਜੀ ਜਿਹੜੇ ਪੰਜਾਬ ਅੰਬੇਦਕਰ ਸੈਨਾ ਦੇ ਪ੍ਰਧਾਨ ਵੀ ਹੈ ਤੇ ਡਾਕਟਰ ਅੰਬੇਦਕਰ ਸਾਹਿਬ ਦਾ ਯੂ ਐਸ ਏ ਜਿਹੜਾ ਕਲੱਬ ਬਣਿਆ ਉਹਦੇ ਮੈਂਬਰ ਵੀ ਨੇ, ਤੇ ਇਸ ਸੰਸਥਾ ਦਾ ਹੀ ਤਹਿ ਦਿਲੋਂ ਸ਼ੁਕਰਗੁਜ਼ਾਰ ਕਰਦਾ ਕਿ ਇਹਨਾਂ ਨੇ ਸਾਨੂੰ ਆਵਾਜ਼ ਮਾਰ ਕੇ ਆਏ ਆ ਵੀ ਅਸੀਂ ਆਉਣਾ ਚਾਹੁੰਦੇ ਹਾਂ, ਸਾਨੂੰ ਜਗ੍ਹਾ ਦੱਸੋ। ਤੇ ਜੋ ਤੁਸੀਂ ਹਾਲਾਤ ਵੇਖਿਆ ਵੀ ਇਸ ਪਿੰਡ ਨੂੰ ਸਾਰੇ ਪਾਸੋਂ ਪਾਣੀ ਨੇ ਘੇਰਿਆ ਹੋਇਆ ਔਰ ਕੁਛ ਪਰਿਵਾਰ ਜਿਹੜੇ ਪਾਣੀ 'ਚ ਵੀ ਹੈ, ਤੇ ਜਦੋਂ ਇਹ ਗੱਡੀਆਂ ਜਿਹੜੀਆਂ ਕਾਫਲਾ ਇੱਥੇ ਰਾਸ਼ਨ ਦਾ ਜੋ ਬਹੁਤ ਭਾਰੀ ਤਾਦਾਦ 'ਚ ਹਰ ਤਰ੍ਹਾਂ ਦਾ ਰਾਸ਼ਨ ਹੈ, ਇਹਦੇ 'ਚ ਮੈਡੀਕਲ ਕਿੱਟ ਵੀ ਆ, ਸੋਲਰ ਲਾਈਟਸ ਵੀ ਹੈਗੀਆਂ, ਹੋਰ ਵੀ ਜਿਹੜੇ ਰੋਜ਼ਾਨਾ ਦਾ ਲੋੜੀਂਦਾ ਸਮਾਨ ਹੈ ਉਹ ਪਹੁੰਚਿਆ ਤੇ ਲੋਕਾਂ ਦੇ ਚਿਹਰੇ ਤੇ ਜਿਹੜੇ ਇੱਕ ਖੁਸ਼ੀ ਮਹਿਸੂਸ ਹੋ ਕਰ ਰਹੇ ਹਾਂ ਆਪਾਂ ਕਿ ਤੁਸੀਂ ਵੀ ਦੇਖ ਰਹੇ ਆ ਕਿ ਇਹ ਗਰੀਬ ਪਰਿਵਾਰ ਜਿਹੜੇ ਦਿਹਾੜੀ ਵਾਲੇ ਹੈਗੇ ਨੇ, ਕੁਝ ਬਾਰਿਸ਼ਾਂ ਦੇ ਦਿਹਾੜੀਆਂ ਨਹੀਂ ਲੱਗ ਰਹੀਆਂ ਤੇ ਘਰ ਦੇ ਵੀ ਹਾਲਾਤ ਬਣੇ ਨੇ, ਤੇ ਉਹਨਾਂ ਦੇ ਕਿੰਨੀ ਖੁਸ਼ੀ ਹੋਈ ਆ ਉਹਨਾਂ ਨੂੰ ਵੀ ਕਿ ਇਹ ਸਾਰੇ ਲੋਕ ਪਹੁੰਚੇ ਆ। ਇਹ ਜੇ ਇਹਦੇ 'ਚ ਸਾਡਾ ਰੋਲ ਨਹੀਂ ਕਹਿ ਸਕਦੇ ਤਾਂ ਤੁਹਾਡੀ ਸੰਸਥਾ ਦਾ, ਦੀਪਕ ਰਸੂਲਪੁਰ ਜੀ ਦਾ, ਇਹਨਾਂ ਦੇ ਸਮੁੱਚੀ ਟੀਮ ਦਾ ਅਸੀਂ ਧੰਨਵਾਦ ਕਰਦੇ ਹਾਂ ਕਿ ਇਸ ਮੁਸੀਬਤ ਸਮੇਂ 'ਚ ਆ ਕੇ ਇਹਨਾਂ ਪਰਿਵਾਰਾਂ ਦੇ ਨਾਲ ਖੜ੍ਹੇ ਆ। ਤੇ ਇਸ ਅੱਜ ਜਦੋਂ ਇਹ ਆਏ ਆ, ਮਾਨਯੋਗ ਜ਼ਿਲ੍ਹਾ ਜਲੰਧਰ ਦਿਹਾਤੀ ਦੇ ਐਸਐਸਪੀ ਸਾਹਿਬ ਹਰਮਿੰਦਰ ਸਿੰਘ ਵਿਰਕ ਜੀ, ਐਸਪੀ ਇਨਵੈਸਟੀਗੇਸ਼ਨ ਸਰਬਜੀਤ ਰਾਏ ਜੀ ਤੇ ਸਾਡੀ ਵੀ ਸਮੁੱਚੀ ਟੀਮ ਇਹਨਾਂ ਦੇ ਨਾਲ ਸੀ ਔਰ ਸਾਡੀ ਸਾਰੀ ਪੁਲਿਸ ਵੱਲੋਂ ਵੀ ਇਹਨਾਂ ਦਾ ਧੰਨਵਾਦ। ਔਰ ਆਉਣ ਵਾਲੇ ਸਮੇਂ 'ਚ ਵੀ ਇਹਨਾਂ ਨੇ ਵਾਅਦਾ ਕੀਤਾ ਕਿ ਅਸੀਂ ਜਿੱਥੇ ਵੀ ਹੈਗੇ ਲੋੜ ਪਊਗੀ ਅਸੀਂ ਉੱਥੇ ਖੜ੍ਹੇ ਹਾਂ, ਤੇ ਪਿਛਲੇ ਸਮੇਂ 'ਚ ਵੀ ਜਿੱਥੇ ਲੋੜ ਪਈ ਹੈ ਬਿਨਾਂ ਬੁਲਾਇਆ ਆਪਣੇ ਆਪ ਸਾਡੇ ਕੋਲ ਲੈ ਲੈ ਸਮਾਨ ਆਉਂਦੇ ਆ, ਤੇ ਪਬਲਿਕ ਵੱਲੋਂ ਵੀ, ਸਾਰੀਆਂ ਸੁਸਾਇਟੀਆਂ ਵੱਲੋਂ, ਪੰਚਾਂ ਪੰਚਾਇਤਾਂ ਵੱਲੋਂ ਵੀ ਮੈਂ ਇਹਨਾਂ ਦਾ ਧੰਨਵਾਦ ਕਰਦਾ ਜੀ। Thank you.
Sir, ਜਿਵੇਂ ਕਈ ਪਰਿਵਾਰ ਹੈ, ਕਿਉਂਕਿ ਅਸੀਂ ਦੇਖਿਆ ਪਿੱਛੇ ਵੀ ਦੋ ਤਿੰਨ ਪਿੰਡ ਤੁਸੀਂ ਬੜੇ ਚੂਜ਼ ਕੀਤੇ ਹੋਏ ਸੀ ਪਿੰਡ ਸੀਗੇ, ਉਹ ਵੀ ਦੱਸਦੇ ਸੀਗੇ ਕਿ ਸਾਡੇ ਕੋਲ ਵੀ ਹੁਣ ਪਹਿਲੀ ਰਸਦ ਸਾਡੇ ਕੋਲ ਪਹੁੰਚੀ ਹੈ। ਇਸ ਪਿੰਡ ਜਮਸ਼ੇਰ ਪਿੰਡ ਦੇ ਵਿੱਚ ਪਹੁੰਚੇ, ਇੱਥੇ ਵੀ ਹੈ ਪਰਿਵਾਰ ਕਾਫੀ ਹੈ। ਹੁਣ ਦੀਪਕ ਜੀ ਨੇ ਤਾਂ ਆਪਣਾ ਰੋਲ ਅਦਾ ਕੀਤਾ ਤੇ ਅੱਗੇ ਵੀ ਕਹਿੰਦੇ ਆ ਕਿ ਅਸੀਂ ਪਿੱਛੇ ਨਹੀਂ ਹਟਦੇ, ਪਰ ਜਿਹੜਾ ਇਹ ਪੈਕਿੰਗ ਨੂੰ ਆ ਜਾਂ ਸਮਾਨ ਇਕੱਠਾ ਕਰਨ ਨੂੰ ਥੋੜ੍ਹਾ ਸਮਾਂ ਲੱਗਦਾ, ਪਰ ਕੁਝ ਪਰਿਵਾਰ ਕਹਿੰਦੇ ਰਹਿ ਜਾਂਦੇ ਆ। ਕਿਉਂਕਿ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਤੁਸੀਂ ਅਪੀਲ ਕਰਨਾ ਚਾਹੋਗੇ, ਕਿਉਂਕਿ ਦਾਨੀ ਸੱਜਣ ਕਾਫੀ ਹੈ, ਆਪਾਂ ਇੱਕ ਤੇ ਭਾਰ ਨਾ ਪਾਈਏ, ਕਿਉਂਕਿ ਏਰੀਆ ਕਾਫੀ ਵੱਡਾ ਹੈ ਜਿਹੜਾ ਇਹਨਾਂ ਹੜ੍ਹਾਂ ਦੀ ਮਾਰ ਹੇਠ ਆਇਆ। ਉਹਨਾਂ ਦਾਨੀ ਸੱਜਣਾਂ ਨੂੰ ਲੋਕੇਸ਼ਨ, ਪਿੰਡ ਤੇ ਆਪਣਾ ਨੰਬਰ ਜ਼ਰੂਰ ਸ਼ੇਅਰ ਕਰ ਦਿਓ, ਜਿਹੜੇ ਵੀ ਲੋਕ ਇਸ ਮੁਸ਼ਕਲ ਘੜੀ ਦੇ ਵਿੱਚ ਲੋਕਾਂ ਦੀ ਮਦਦ ਕਰਨਾ ਚਾਹੁੰਦੇ ਆ।
ਮੈਂ ਤੁਹਾਡੇ ਮਾਧਿਅਮ ਤੋਂ ਇਹ ਦੱਸਣਾ ਚਾਹੁੰਦਾ ਕਿ ਜਿਸ ਦਿਨ ਦੀ ਇਹ ਪ੍ਰੋਬਲਮ ਆਈ ਹੈ, ਉਸ ਦਿਨ ਦੇ ਅਸੀਂ ਗਰਾਊਂਡ 'ਚ ਹੈਗੇ ਹਾਂ। ਸਾਡੇ ਧਿਆਨ 'ਚ ਆਇਆ ਤੇ ਅਸੀਂ ਇਮੀਡੀਏਟ ਇੱਥੇ ਲਿੰਕ ਕੀਤਾ ਮਾਨਯੋਗ ਐਸਡੀਐਮ ਸਾਹਿਬ ਨਾਲ ਵੀ, ਸੈਕਟਰੀ ਸਾਹਿਬ ਵੀ ਇੱਥੇ ਮੌਜੂਦ ਨੇ, ਤੇ ਜਦੋਂ ਹੀ ਪਤਾ ਲੱਗਿਆ ਉਦੋਂ ਹੀ ਅਸੀਂ ਆਪਣੇ ਗੱਡੀਆਂ ਦਾ ਰੁੱਖ ਤੁਹਾਡੇ ਨਾਲ ਸਾਰਿਆਂ ਨੇ ਇੱਥੇ ਪਹੁੰਚੇ ਹਾਂ। ਅੱਗੇ ਤੋਂ ਮੈਂ ਇਹ ਬੇਨਤੀ ਕਰਦਾ ਵੀ ਜਿਹੜਾ ਵੀ ਸੱਜਣ ਇਸ ਮੁਸੀਬਤ ਵਿੱਚ ਕਿਸ ਦਾ ਸਹਾਰਾ ਬਣਨ ਲਈ ਹਿੱਸਾ ਪਾਉਣਾ ਚਾਹੁੰਦਾ, ਉਹ ਸਾਡੇ ਨਾਲ, ਮੇਰਾ ਨੰਬਰ ਹੈ, ਮੈਂ ਡੀਐਸਪੀ ਸ਼ਾਹਕੋਟ ਤੋਂ, ਪਚਾਨਵੇਂ ਇੱਕ ਸੌ ਉਨਾਸੀ ਸਤਾਸੀ ਦੋ ਸੌ ਨੜਿਨਵੇਂ ਮੇਰਾ ਮੋਬਾਈਲ ਨੰਬਰ ਹੈ। ਤੁਸੀਂ ਕੋਈ ਵੀ ਮੇਰੇ ਨਾਲ, ਮਾਨਯੋਗ ਐਸਡੀਐਮ ਸਾਹਿਬ ਨਾਲ, ਸਾਡੇ ਜ਼ਿਲ੍ਹਾ ਐਸਐਸਪੀ ਸਾਹਿਬ ਨਾਲ, ਕਿਸੇ ਵੀ ਆਫੀਸਰ ਨਾਲ ਲਿੰਕ ਕਰਨ। ਉਹ ਇੱਥੇ ਜਮਸ਼ੇਰ ਪਿੰਡ ਹੈ, ਇਹਦੇ ਆਸ-ਪਾਸ ਹੋਰ ਵੀ ਪਿੰਡ ਹੈਗੇ ਛੋਟੇ ਛੋਟੇ, ਜਿੱਥੇ ਕੁਛ ਇਹ ਕਹਿ ਸਕਦੇ ਹੋ ਲੇਬਰ ਕਲਾਸ ਹੈਗੇ ਪਰਿਵਾਰ ਜਿਹੜੇ ਰੋਜ਼ ਦੇ ਕਮਾ ਕੇ ਖਾਣ ਵਾਲੇ ਹੈਗੇ ਆ, ਉਹਨਾਂ ਤੱਕ ਸਹਾਰਾ ਬਣਨ ਲਈ ਜ਼ਰੂਰ ਪਹੁੰਚਣ। ਤੇ ਸਾਡੀ ਇਹ ਕੋਸ਼ਿਸ਼ ਹੈਗੀ ਹੈ ਵੀ ਜਿਹੜੇ ਅਫੈਕਟਡ ਲੋੜਵੰਦ ਪਰਿਵਾਰ ਆ, ਉਹਨਾਂ ਤੱਕ ਹੀ ਇਹ ਸਮਾਨ ਪਹੁੰਚੇ, ਤਾਂ ਕਿ ਆਮ ਜਿਹੜੇ ਲੋਕੀ ਪਹਿਲਾਂ ਹੀ ਰੱਬ ਦੀ ਕਿਰਪਾ ਨਾਲ ਰੋਟੀ ਪਾਣੀ ਖਾ ਰਹੇ, ਉਹਨਾਂ ਤੱਕ ਨਾ ਜਾਵੇ, ਇੱਥੇ ਜਾਵੇ। ਨਾਲ ਨਾਲ ਕੁਛ ਜਿਵੇਂ ਹੁਣ ਇੱਥੇ ਵੀ ਬੇਨਤੀ ਕੀਤੀ ਉਹਨਾਂ ਨੇ ਵੀ ਕੁਛ ਪਰਿਵਾਰਾਂ ਨੂੰ ਚਾਰੇ ਦੀ ਲੋੜ ਹੈ, ਤੇ ਜੇ ਚਾਰਾ ਜਾਂ ਤਰਪਾਲਾਂ ਹੋ ਜਾਣ ਤੇ ਬਹੁਤ ਧੰਨਵਾਦ ਹੋਊਗਾ ਸਾਰਿਆਂ ਦਾ ਸਾਡੇ ਵੱਲੋਂ। Thank you.
ਧੰਨਵਾਦ ਜੀ ਡਿਪਟੀ ਸਾਹਿਬ। ਸਾਡੇ ਨਾਲ ਦੀਪਕ ਜੀ ਹੈ। ਦੀਪਕ ਜੀ, ਵੱਡੀ ਸੇਵਾ ਤੁਸੀਂ ਪਹਿਲਾਂ ਕਰੋਨਾ ਦੇ ਵਿੱਚ ਵੀ ਹੈ, ਫਿਰ ਤੇਈ ਦੇ ਵਿੱਚ ਵੀ ਹੈ, ਤੇ ਹੁਣ ਫੇਰ ਹੈ। ਸਾਡਾ ਜਿਹੜਾ ਪੰਜਾਬ ਸੂਬਾ ਹੈ, ਜਿਹੜਾ ਲੋਕਾਂ ਦੇ ਲਈ ਮਦਦ ਲਈ ਹਮੇਸ਼ਾ ਹੱਥ ਅੱਗੇ ਵਧਾਉਂਦਾ ਹੈ, ਤੇ ਹੁਣ ਆਪ ਤੇ ਭਾਰੂ ਪਿਆ ਹੈ, ਤੇ ਹੁਣ ਵੀ ਆਪਾਂ ਪਿੱਛੇ ਨਹੀਂ ਹਟਦੇ ਹੈਗੇ। ਪਰ ਕਹਿੰਦੇ ਪੰਜਾਬੀਆਂ ਨੂੰ ਮੰਗਣਾ ਬੜਾ ਔਖਾ ਲੱਗਦਾ ਹੈ, ਪਰ ਆਪਾਂ ਫਿਰ ਵੀ ਪਹੁੰਚੇ ਹਾਂ, ਇਹ ਪਰਿਵਾਰਾਂ ਦਾ ਹਾਲ ਦੇਖ ਰਹੇ ਹਾਂ। ਪਿੱਛੇ ਵੀ ਤੁਸੀਂ ਰਸਦ ਵੰਡ ਕੇ ਆਏ ਆ, ਪਰ ਕੁਝ ਪਰਿਵਾਰ ਹਲੇ ਇੱਕ ਸੌ ਸੱਠ ਦੇ ਕਰੀਬ ਪਰਿਵਾਰ ਇੱਥੇ ਦੱਸਦੇ, ਅੱਸੀ ਦੇ ਕਰੀਬ ਸ਼ਾਇਦ ਆਪਣੇ ਕੋਲ ਕਿੱਟਾਂ ਬਚੀਆਂ, ਸੌ ਪਲੱਸ ਹੋ ਗਈਆਂ, ਜਿਹੜੀਆਂ ਹੋਰ ਬਚੀਆਂ ਆ, ਕਿਉਂਕਿ ਤੁਸੀਂ ਆਪਣਾ ਰੋਲ ਅਦਾ ਕੀਤਾ ਹੈ।
ਸੌ ਪਲੱਸ ਹੋ ਗਏ।
ਪਰ ਹੋਰ ਦਾਨੀ ਸੱਜਣ ਸਹੀ ਜਗ੍ਹਾ ਤੇ ਜਿਹੜਾ ਸਹੀ ਕਹਿੰਦੇ ਆ ਨਾ ਕਿ ਮੂੰਹ ਦੇ ਵਿੱਚ, ਭੁੱਖੇ ਦੇ ਮੂੰਹ ਦੇ ਵਿੱਚ ਅੰਨ ਪੈ ਜਾਵੇ ਤੇ ਉਹਦੇ ਨਾਲ ਦੀ ਰੀਸ ਨਹੀਂ ਹੈਗੀ, ਕੋਈ ਸਟੋਰ ਨਾ ਕਰੇ ਅਜਿਹਾ, ਕਿਉਂਕਿ ਇੱਥੇ ਪਰਿਵਾਰ ਕੁਛ ਰਹਿੰਦੇ। ਅਪੀਲ ਜ਼ਰੂਰ ਕਰ ਦਿਓ। ਬਾਕੀ ਤੁਸੀਂ ਤਾਂ ਆਪਣਾ ਜਿਹੜਾ ਰੋਲ ਅਦਾ ਅੱਜ ਵਧੀਆ ਤਰੀਕੇ ਨਾਲ ਕਰ ਦਿੱਤਾ ਹੈ।
ਬਹੁਤ ਬਹੁਤ ਧੰਨਵਾਦ ਤੁਹਾਡਾ। ਤੁਸੀਂ ਵੀ ਆਪਣਾ ਮੀਡੀਆ ਬਖੂਬੀ ਰੋਲ Goraya Live ਤੋਂ ਤੁਸੀਂ ਵੀ ਸਾਨੂੰ ਨਾਲ ਲੈ ਕੇ ਕਵਰੇਜ ਦਿੱਤੀ ਆ, ਤੁਹਾਡਾ ਵੀ ਧੰਨਵਾਦ। ਸੋ ਕੁਦਰਤੀ ਕਰੋਪੀ ਜਦੋਂ ਵੀ ਆਉਂਦੀ ਆ, ਚਾਹੇ ਉਹ ਕੋਵਿਡ ਹੋਵੇ ਜਾਂ ਹੋਰ ਤਰ੍ਹਾਂ ਦੀ ਮਹਾਮਾਰੀ ਹੋਵੇ, ਕੋਈ ਫੈਲੀ ਬਿਮਾਰੀ ਹੋਵੇ ਜਾਂ ਹੜ੍ਹ ਪੀੜਤ ਇਲਾਕਿਆਂ ਦੇ ਵਿੱਚ ਜਾ ਕੇ ਜਿਹੜੀ ਰਸਦ ਵੰਡਣੀ ਆ, ਰਾਸ਼ਨ ਸਮੱਗਰੀ ਵੰਡਣੀ ਆ, ਉਹ ਵੰਡਣ ਨੂੰ ਕਿਸੇ ਦਾ ਦਿਲ ਤਾਂ ਨਹੀਂ ਕਰਦਾ, ਕਿਉਂਕਿ ਪੰਜਾਬ ਦੇ ਲੋਕ, ਜਿੱਦਾਂ ਤੁਸੀਂ ਜ਼ਿਕਰ ਕੀਤਾ ਵੀ ਪੰਜਾਬ ਦੇ ਲੋਕ ਜਿਹੜੇ ਇਹ ਆਪ ਕਮਾ ਕੇ ਖਾਣ ਵਾਲੇ ਲੋਕ ਆ, ਦੂਸਰੇ ਸਟੇਟਾਂ ਜਾ ਕੇ, ਦੂਸਰੇ ਦੇਸ਼ਾਂ ਦੇ ਵਿੱਚ ਜਾ ਕੇ ਵੰਡਣ ਵਾਲੇ ਲੋਕ ਆ। ਪਰ ਹੁਣ ਕੁਦਰਤ ਦੇ ਅੱਗੇ ਕਿਸੇ ਦਾ ਜ਼ੋਰ ਨਹੀਂ। ਕੁਦਰਤ ਕਰੂਪੇ ਇੰਨੀ ਹੋ ਗਈ ਕਿ ਬਹੁਤ ਸਾਰੇ ਵੀਹ ਤੋਂ ਪੰਜਾਹ ਖੇਤਾਂ ਦੇ ਮਾਲਕ ਨਾਲ ਜਿਹੜੇ ਘਰਾਂ ਦੇ ਵਿੱਚ ਆ, ਉਹ ਬਾਹਰ ਜਾ ਕੇ ਕੁੱਲੀਆਂ ਦੇ ਵਿੱਚ ਉਹਨਾਂ ਨੂੰ ਬੈਠਣ ਲਈ ਮਜਬੂਰ ਹੋ ਗਏ। ਸੋ ਇਸੇ ਤਰ੍ਹਾਂ ਸਾਡੀ ਜਿਹੜੀ ਸੰਸਥਾ ਅੰਬੇਡਕਰ ਸੈਨਾ ਪੰਜਾਬ ਪਿਛਲੇ ਕਾਫੀ ਲੰਬੇ ਸਮੇਂ ਤੋਂ ਕੰਮ ਕਰਦੀ ਹੈ। ਸਾਡੀ ਸਹਿਯੋਗੀ ਸੰਸਥਾ ਦਾ ਬੜਾ ਵੱਡਾ ਨੇਕ ਉਪਰਾਲਾ ਹੈ doctor B R Ambedkar club U S A ਦੇ ਤਮਾਮ ਸਾਡੇ ਇਹ ਜਿਹੜੇ ਬਹੁਤ ਹੀ ਸਤਿਕਾਰਯੋਗ former president Shri Guru Ravidas Sabha of New York Ashok Mahi ji, Dheeraj Kumar New York ਸ਼ੋਕਰਾਂ ਤੋਂ, ਨਾਲ ਅਜੀਤਪਾਲ ਜੀ ਯੂ ਐਸ ਏ ਤੋਂ, ਸਨੀ ਹੀਰ ਜੀ, ਚਰਨਜੀਤ ਝੱਲੀ ਜੀ, ਨਾਲ ਹਰਮੇਲ ਹੈਰੀ ਜੀ, ਹੈਪੀ ਜੀ, ਟੋਨੀ ਭਾਜੀ ਗ੍ਰੀਸ ਤੋਂ, ਨਿੰਦਰ ਰਤੂ ਯੂਕੇ ਤੋਂ, ਇਹਨਾਂ ਸਾਰੇ ਤਮਾਮ ਦਾਨੀ ਸੱਜਣਾ ਨੇ ਜੋ ਵੱਡਾ ਨੇਕ ਉਪਰਾਲਾ ਕੀਤਾ, ਮੈਂ ਅੰਬੇਡਕਰ ਸੈਨਾ ਪੰਜਾਬ ਵੱਲੋਂ ਇਹਨਾਂ ਦਾ ਰਿਣੀ ਆ ਤੇ ਆਸ ਔਰ ਉਮੀਦ ਕਰਦਾ ਇਸੇ ਤਰ੍ਹਾਂ ਲੋੜਵੰਦ ਪਰਿਵਾਰਾਂ ਦੀ ਜਿਹੜੀ ਅੱਗੇ ਅੱਗੇ ਬਾਂਹ ਫੜਦੇ ਰਹਿਣ। ਪਰ ਇੱਥੇ ਆ ਕੇ ਮਹਿਸੂਸ ਵੀ ਹੋਇਆ, ਲੋੜ ਵੀ ਮਹਿਸੂਸ ਹੋਈ ਆ ਵੀ ਬਹੁਤ ਸਾਰੇ ਲੋਕ ਦੁਖੀ ਬਹੁਤ ਆ, ਲੋਕਾਂ ਦੀ ਜ਼ਰੂਰਤ ਜ਼ਿਆਦੀ ਆ। ਇਹ ਲੋਕਾਂ ਆਪਣੇ ਕੋਲੋਂ ਜਿਹੜਾ, ਕਿਉਂਕਿ ਪਰਮਾਤਮਾ ਇਨਸਾਨ ਦੀ ਲੋੜ ਪੂਰੀ ਕਰ ਸਕਦਾ, ਇਨਸਾਨ ਇਨਸਾਨ ਦੀ ਹੈਲਪ ਤਾਂ ਕਰ ਸਕਦਾ, ਉਹਦੇ ਪੂਰੇ ਲੋੜਾਂ ਪੂਰੀਆਂ ਨਹੀਂ ਕਰ ਸਕਦਾ। ਪਰ ਫਿਰ ਵੀ ਆਪਾਂ ਜਿਹੜੇ doctor B R Ambedkar club U S A ਨੇ ਨਾ ਲੋੜਵੰਦ ਪਰਿਵਾਰਾਂ ਦੀ ਬਾਂਹ ਫੜੀ ਆ, ਉਹਦੇ ਲਈ ਉਹਨਾਂ ਦਾ ਧੰਨਵਾਦ। ਮੈਂ ਤੁਹਾਡੇ ਮਾਧਿਅਮ ਤੋਂ, ਚੈਨਲ ਦੇ ਮਾਧਿਅਮ ਤੋਂ ਇਹ ਸਾਡੇ ਇੱਥੇ ਸ਼ਾਹਕੋਟ ਦੇ ਮਾਨਯੋਗ ਡੀਐਸਪੀ ਸਾਡੇ ਵੱਡੇ ਭਰਾ ਓਂਕਾਰ ਸਿੰਘ ਬਰਾੜ ਸਾਹਿਬ ਦਾ ਵੀ, ਜਦੋਂ ਵੀ ਕਿਤੇ ਇਹ ਇਹ ਡਿਊਟੀ ਨਿਭਾਉਂਦੇ ਆ, ਤਨਦੇਹੀ ਨਾਲ ਨਿਭਾਉਂਦੇ ਆ, ਇਹ ਪਹਿਲ ਕਦਮੀ ਕਰਕੇ ਹਮੇਸ਼ਾ ਉੱਥੇ ਪਹੁੰਚਦੇ ਆ ਜਿੱਥੇ ਲੋੜਵੰਦ ਪਰਿਵਾਰਾਂ ਨੂੰ ਲੋੜ ਹੋਵੇ। ਅੱਜ ਸਾਡਾ ਮਾਣ ਵਧਾਉਣ ਲਈ ਜ਼ਿਲ੍ਹਾ ਜਲੰਧਰ ਦਿਹਾਤੀ ਦੇ ਹਰਿੰਦਰ ਸਿੰਘ ਵਿਰਕ ਸਾਹਿਬ, ਇਹ ਜ਼ਿਲ੍ਹਾ ਐਸਐਸਪੀ ਸਾਹਿਬ, ਉਹ ਵੀ ਪਹੁੰਚੇ ਆ। ਸਾਡੇ ਬਹੁਤ ਹੀ ਸਤਿਕਾਰਯੋਗ ਐਸਪੀਡੀ ਸਾਹਿਬ ਸਰਬਜੀਤ ਰਾਏ ਜੀ, ਸਰਵਣ ਸਿੰਘ ਬੱਲ ਡੀਐਸਪੀ ਫਿਲੌਰ ਸਾਹਿਬ ਦਾ ਵਿਸ਼ੇਸ਼ ਧੰਨਵਾਦ, ਉਹਨਾਂ ਦੇ ਗਾਈਡੈਂਸ ਕਰਕੇ ਅੱਜ ਇੱਥੇ ਪਹੁੰਚੇ ਆ। ਸੋ ਬਰਾੜ ਸਾਹਿਬ ਹੋ ਗਏ, ਗੁਰਸ਼ਰਨ ਐਸਐਚਓ ਸਾਹਿਬ ਲੋਹੀਆਂ, ਸਾਰੇ ਜਿੰਨੇ ਵੀ ਦਾਨੀ ਸੱਜਣਾ ਨੇ, ਇਹ ਜਥੇਬੰਦੀਆਂ ਨੇ, ਕਮੇਟੀਆਂ ਨੇ, ਗੁਰੂ ਘਰ ਦੇ ਕਮੇਟੀਆਂ ਨੇ, ਪੱਤਰਕਾਰ ਸਾਹਿਬਾਨਾਂ ਨੇ, ਮੀਡੀਆ ਸਾਹਿਬਾਨਾਂ ਨੇ, ਇਲੈਕਟ੍ਰੋਨਿਕ ਪ੍ਰਿੰਟ ਮੀਡੀਆ ਦੇ ਲੋਕਾਂ ਨੇ ਬਖੂਬੀ ਆਪਣੀ ਜਾਨ ਤਲੀ ਤੇ ਧਰ ਕੇ ਜਿਹੜਾ ਇਹ ਕਵਰੇਜ ਵੀ ਕੀਤੀ, ਉਹਨਾਂ ਸਾਰਿਆਂ ਦਾ ਧੰਨਵਾਦ। ਆਓ ਆਪਾਂ ਮਨੁੱਖਤਾ ਦੇ ਭਲੇ ਲਈ, ਮਾਨਵਤਾ ਦੇ ਭਲੇ ਲਈ ਜਾਤਾਂ ਪਾਤਾਂ ਧਰਮਾਂ ਮਜ਼ਹਬਾਂ ਤੋਂ ਉੱਪਰ ਉੱਠ ਕੇ ਕੰਮ ਕਰੀਏ।
ਤਾਂ ਜੋ ਇੱਕ ਚੰਗੇ ਸਮਾਜ ਦੀ ਸਿਰਜਣਾ ਹੋ ਸਕੇ। ਸੋ ਇੱਕ ਬੇਨਤੀ ਵੀ ਕਰਦਾ, ਬਹੁਤ ਸਾਰੀਆਂ ਜਿਹੜੀਆਂ ਸੋਸ਼ਲ ਮੀਡੀਆ ਤੇ ਇੱਕ ਮੀਡੀਆ 'ਚ ਵੀਡੀਓ ਵੀ ਦੇਖਣ ਨੂੰ ਮਿਲੀ ਆ ਕਿ ਇੱਕ ਬਜ਼ੁਰਗ ਜਿਹੜੇ ਕਿਸਾਨ ਆ, ਉਹ ਡੀਸੀ ਸਾਹਿਬ ਨੂੰ ਕਹਿ ਰਹੇ ਆ ਕਿ ਇਹਨਾਂ ਦੇ ਘਰਾਂ 'ਚ ਰਾਸ਼ਨ ਜਿਹੜਾ ਦੇਣਾ ਬੰਦ ਕਰ ਦਿਓ, ਕਿ ਨਹੀਂ ਸਾਡੇ ਖੇਤਾਂ 'ਚ ਲੇਬਰ ਨਹੀਂ ਕਰਨੀ। ਸੋ ਇਹ ਬੜਾ ਮੰਦਭਾਗਾ ਤੇ ਗੈਰ ਜ਼ਿੰਮੇਦਾਰਾਨਾ ਬਿਆਨ ਆ। ਹਰ ਕੌਮ, ਧਰਮ, ਮਜ਼ਹਬ, ਜਿਹੜਾ ਪਾਣੀ ਦੀ ਮਾਰ ਆ, ਕੁਦਰਤੀ ਆਫਤ ਆ, ਉਹ ਗਰੀਬ ਅਮੀਰ ਨਹੀਂ ਦੇਖਦੀ। ਜਦੋਂ ਹਵਾ ਚੱਲਦੀ ਉਹ ਗਰੀਬ ਦੀ ਕੁੱਲੀ ਦੇ ਘਰ ਵੀ ਜਾਂਦੀ ਆ, ਅਮੀਰ ਦੇ ਮਹਿਲਾਂ ਤੱਕ ਵੀ ਜਾਂਦੀ ਆ। ਸੂਰਜ ਚੜ੍ਹਦਾ ਉਹ ਗਰੀਬ ਦੀ ਕੁੱਲੀ ਤੱਕ ਵੀ ਜਾਂਦਾ, ਅਮੀਰ ਦੇ ਮਹਿਲਾਂ ਤੱਕ ਵੀ ਜਾਂਦਾ। ਕੁਦਰਤ ਕਿਸੇ ਨਾਲ ਬੇਇਨਸਾਫੀ ਨਹੀਂ ਕਰਦੀ। ਅੱਜ ਲੋੜ ਆ ਆਪਾਂ ਨੂੰ ਇਕਜੁੱਟ ਹੋਣ ਦੀ। ਜਾਤਾਂ ਦੇ ਜਿਹੜੇ ਕੀੜੇ ਕੀੜੇ ਆਪਣੇ ਦਿਮਾਗ 'ਚ, ਜਾਤਾਂ ਦਾ ਜਿਹੜਾ ਕਿੱਲਾ ਉਹ ਕੱਢ ਕੇ ਮਨੁੱਖਤਾ ਦੀ ਸੇਵਾ ਲਈ ਅੱਗੇ ਆਉਣਾ ਚਾਹੀਦਾ। ਧਰਮ ਸਾਰੇ ਦੇ ਸਾਂਝੇ ਆ, ਸਾਰੇ ਲੋਕ ਹਰ ਇੱਕ ਧਰਮ ਦਾ ਸਤਿਕਾਰ, ਆਦਰ, ਮਾਣ ਕਰਦੇ, ਸਾਰੇ ਲੋਕ ਸਾਰੇ ਧਰਮਾਂ ਨੂੰ ਮੰਨਦੇ ਆ ਤੇ ਜਾਤੀ ਵਿਤਕਰਾ ਨਹੀਂ ਕਰਨਾ ਚਾਹੀਦਾ। ਲੋੜਵੰਦ ਪਰਿਵਾਰਾਂ ਦੀ, ਕਿਸੇ ਵੀ ਧਰਮ ਦੇ ਪਰਿਵਾਰ ਲੋੜਵੰਦ ਵਿਅਕਤੀ ਹੋ ਸਕਦੇ ਆ, ਉਹਨਾਂ ਦੀ ਅੱਗੇ ਬਾਂਹ ਫੜੋ ਤੇ ਚੰਗਾ ਸਮਾਜ ਨੂੰ ਸੁਨੇਹਾ ਦਿਓ। ਕਿਸੇ ਦੀ ਪਾਰਸ਼ੈਲਿਟੀ ਨਾ ਹੋਵੇ, ਕੋਈ ਰਾਸ਼ਨ ਤੋਂ ਵਾਂਝਾ ਨਾ ਰਵੇ, ਕਿਸੇ ਦਾ ਪਰਿਵਾਰ ਭੁੱਖੇ ਪੇਟ ਨਾ ਰਵੇ। ਸਾਰਿਆਂ ਲਈ ਅਪੀਲ ਕਰੋ ਵੀ ਕੁਦਰਤ ਇਸ ਕਰੋਪੀ ਮਹਾਮਾਰੀ ਤੋਂ ਆਪਾਂ ਨੂੰ ਕੱਢੇ। ਸੋ ਸਾਰਿਆਂ ਦਾ ਧੰਨਵਾਦ। Doctor B R Ambedkar club from U S A, ਉਹਨਾਂ ਦਾ ਵਿਸ਼ੇਸ਼ ਧੰਨਵਾਦ ਜਿਨ੍ਹਾਂ ਨੇ ਬਹੁਤ ਨੇਕ ਅਤੇ ਵੱਡਾ ਉਪਰਾਲਾ ਕੀਤਾ। ਤੁਹਾਡਾ ਫਿਲੌਰ Goraya Live ਦਾ ਵੀ ਬਹੁਤ ਵਿਸ਼ੇਸ਼ ਧੰਨਵਾਦ ਜੀ।
ਧੰਨਵਾਦ ਜੀ। ਇਹ ਹਨ ਦੀਪਕ ਰਸੂਲਪੁਰੀ, ਜਿਹੜੇ ਅੱਜ ਵੱਖ-ਵੱਖ ਪਿੰਡਾਂ ਦੇ ਵਿੱਚ ਜਿਹੜਾ ਆਪ ਰਸਦ ਲੈ ਕੇ ਪਹੁੰਚੇ ਹੈ ਤੇ ਇੱਥੇ ਐਸਐਸਪੀ ਜਲੰਧਰ ਦਿਹਾਤੀ ਐਸਪੀਡੀ ਸਰਦਾਰ ਸਰਬਜੀਤ ਸਿੰਘ ਰਾਏ ਨਾਲ ਹੋਰ ਅਫਸਰ ਸਾਹਿਬਾਨ ਜਿਹੜੇ ਮੌਕੇ ਤੇ ਪਹੁੰਚੇ ਸੀ, ਜਿਨ੍ਹਾਂ ਨੇ ਆਪਣੇ ਹੱਥੀਂ ਜਿਹੜੀ ਹੈ ਇਹ ਵੰਡ ਵੀ ਕੀਤੀ ਹੈ। ਐਸਐਸਪੀ ਜਲੰਧਰ ਦਿਹਾਤੀ ਕੀ ਕੁਛ ਕਹਿ ਰਹੇ ਨੇ, ਲਓ ਤੁਹਾਨੂੰ ਉਹ ਵੀ ਸੁਣਾਉਂਦੇ ਆ ਕਿ ਉਹਨਾਂ ਨੇ ਕੀ ਕੁਛ ਅਪੀਲ ਕੀਤੀ ਹੈ ਲੋਕਾਂ ਨੂੰ, ਇਸ ਜਿਹੜੀ ਹੜ੍ਹਾਂ ਦੀ ਮਾਰ ਹੇਠ ਲੋਕ ਆਏ ਆ ਉਹਨਾਂ ਦੀ ਮਦਦ ਲਈ ਕੀ ਕੁਛ ਅਪੀਲ ਕਰ ਰਹੇ ਆ, ਕੀ ਕੁਛ ਕਹਿ ਰਹੇ ਆ। ਤੁਹਾਡੇ ਨਾਲ ਉਹਨਾਂ ਦੇ ਵੀ ਜੋ ਕੁਛ ਉਹਨਾਂ ਨੇ ਕਿਹਾ ਉਹ ਸਾਂਝੀ ਕਰਦੇ ਆ। ਧੰਨਵਾਦ।
ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਪੰਜਾਬ ਦੇ ਵਿੱਚ ਜਿਹੜੀ ਹੈਗੀ ਹੈ ਹੜ੍ਹ ਦੀ ਸਥਿਤੀ ਹੈਗੀ ਹੈ, ਕਈ ਏਰੀਆ ਦੇ ਵਿੱਚ ਬਹੁਤ ਜ਼ਿਆਦਾ ਪਾਣੀ ਨਾਲ ਨੁਕਸਾਨ ਹੋਇਆ। ਲੋਕਾਂ ਦੇ ਜਿਹੜੇ ਆਪਣੇ ਡੇਲੀ ਦੀ ਜਿਹੜੀ ਜੀਵਿਕਾ ਸੀ ਉਹ ਵੀ ਪ੍ਰਭਾਵਿਤ ਹੋਈ ਹੈ, ਕਮਾਈ ਦੇ ਸਾਧਨ ਖਤਮ ਹੋਏ ਨੇ। ਤਾਂ ਇਹਦੇ ਵਿੱਚ ਸਾਡੇ ਅੱਜ ਅਸੀਂ ਆਪਾਂ ਜਿਹੜਾ ਹੈਗਾ ਦਾਰੇਵਾਲ ਬਸਤੀ ਦੇ ਵਿੱਚ ਇੱਥੇ ਇਕੱਠੇ ਹੋਏ ਹਾਂ, ਕਿਉਂਕਿ ਜਿਹੜੇ ਇਹ ਪਰਿਵਾਰ ਹੈਗੇ ਨੇ ਇਹਨਾਂ ਦਾ ਦਰਿਆ ਤੋਂ ਪਾਰ ਕੁਛ ਜ਼ਮੀਨਾਂ ਹੈਗੀਆਂ ਸੀ ਜਾਂ ਦਰਿਆ ਦੇ ਵਿੱਚ ਜਿਹੜੇ ਘਰ ਨੇ ਉੱਥੋਂ ਉੱਠ ਕੇ ਇੱਥੇ ਬੈਠੇ ਹੈਗੇ ਨੇ। ਇਹਨਾਂ ਦਾ ਸਾਰਿਆਂ ਦਾ ਕਾਰੋਬਾਰ ਜਿਹੜਾ ਹੈਗਾ ਦਰਿਆ ਦੇ ਅੰਦਰ ਜਿਹੜੀ ਜ਼ਮੀਨ ਸੀ ਉਹਦੇ ਵਿੱਚ ਸੀ, ਜਿੱਥੇ ਪਾਣੀ ਆ ਕੇ ਬਹੁਤ ਜ਼ਿਆਦਾ ਇਹਨਾਂ ਦਾ ਨੁਕਸਾਨ ਹੋਇਆ। ਤਾਂ ਅੱਜ ਸਾਡੇ ਵਿੱਚ ਨਾਲ ਸਾਡੇ ਜਿਹੜੇ ਮਿਸਟਰ ਦੀਪਕ ਹੈਗੇ ਨੇ ਰਸੂਲਪੁਰ, ਇਹਨਾਂ ਦਾ ਜਿਹੜਾ ਹੈਗਾ ਡਾਕਟਰ ਅੰਬੇਦਕਰ ਸਾਹਿਬ ਦਾ ਜਿਹੜਾ ਕਲੱਬ ਹੈਗਾ ਯੂ ਐਸ ਏ ਤੋਂ, ਅਤੇ ਪੰਜਾਬ ਦੀ ਜਿਹੜੀ ਹੈਗੀ ਹੈ ਜੈ ਭੀਮ ਜੈ ਭਾਰਤ, ਇਹਨਾਂ ਦੀ ਜਿੱਥੇ ਦੀ ਸਾਡੀ ਸੈ ਅੰਬੇਦਕਰ ਸੈਨਾ ਪੰਜਾਬ ਹੈ, ਉਹਦੇ ਤਹਿਤ ਇਹਨਾਂ ਨੇ ਜਿਹੜਾ ਹੈਗਾ ਇਹ ਸਾਰਾ ਉਪਰਾਲਾ ਕੀਤਾ ਕਿ ਜਿਹੜੇ ਇੱਥੇ ਦੇ ਲੋੜਵੰਦ ਜਿਨ੍ਹਾਂ ਦੇ ਦਰਿਆ ਦੇ ਵਿੱਚ ਨੁਕਸਾਨ ਹੋਇਆ, ਪਾਣੀ ਦੇ ਨੁਕਸਾਨ ਹੋਇਆ ਤੇ ਕਮਾਈ ਦੇ ਸਾਧਨ ਖਤਮ ਹੋਏ, ਉਹਨਾਂ ਨੂੰ ਕੁਛ ਜਿਹੜਾ ਹੈਗਾ ਸੀ ਜਿਹੜੀ ਹੈਗੀ ਤਿਲ ਫੁੱਲ ਜਿਹੜੀ ਇਹਨਾਂ ਵੱਲੋਂ ਸਹਾਇਤਾ ਕੀਤੀ ਜਾ ਰਹੀ ਹੈ, ਕਿਉਂਕਿ ਅਸੀਂ ਤੁਹਾਨੂੰ ਪਤਾ ਕਿ ਇੰਨੇ ਵੱਡੇ ਨੁਕਸਾਨ ਨੂੰ ਕੁਛ ਉਹਦੇ ਨਾਲ ਤਾਂ ਨਹੀਂ ਕਰ ਸਕਦੇ, ਪੂਰਤੀ ਨਹੀਂ ਹੋ ਸਕਦੀ, ਬਟ ਫਿਰ ਵੀ ਸਾਡੇ ਵੱਲੋਂ ਜਿਹੜਾ ਹੈਗਾ ਇਹ ਸਾਰਿਆਂ ਦੇ ਸਹਿਯੋਗ ਨਾਲ ਇੱਕ ਉਪਰਾਲਾ ਕਿ ਕਿਸੇ ਦੇ ਬੱਚੇ ਨੂੰ ਜਿਹੜਾ ਹੈਗਾ ਭੁੱਖੇ ਨਾ ਸੌਣਾ ਪਵੇ।
ਅੰਬੇਡਕਰ ਸੈਨਾ ਪੰਜਾਬ।
ਅਤੇ ਕਿਉਂਕਿ ਜਦੋਂ ਇਸ ਤਰ੍ਹਾਂ ਦੀ ਹਾਲਾਤ ਹੁੰਦੇ ਆ ਤਾਂ ਤੁਹਾਡੇ ਕੋਲ ਹੀ ਕੋਈ ਪਹੁੰਚ ਕਰ ਸਕਦਾ, ਬਾਹਰਲੇ ਜਿਹੜੇ ਹੁੰਦੇ ਨੇ ਵਿੱਚ ਬੈਠੇ ਨੇ, ਕਈ ਵਾਰ ਸਾਨੂੰ ਜਿਹੜੇ ਲੋਕ ਹੁੰਦੇ ਆ ਉੱਥੇ ਲਾਚਾਰ ਹੋ ਜਾਂਦੇ ਆ, ਉਹਨਾਂ ਕੋਲੇ ਆਪਣੇ ਸਾਧਨ ਖਤਮ ਹੋ ਜਾਂਦੇ ਨੇ। ਤਾਂ ਇਹ ਸਾਡੇ ਦੀਪਕ ਜੀ ਦਾ ਅਤੇ ਅੱਜ ਅਸੀਂ ਸਾਰੇ ਮੈਂ ਟੀਮ ਲੈ ਕੇ ਆਪਣੇ ਸਾਡੇ ਨਾਲ ਮਿਸਟਰ ਸਰਬਜੀਤ ਰਾਏ ਸਾਡੇ ਜਲੰਧਰ ਦਿਹਾਤੀ ਦੇ ਐਸ ਪੀ ਡਿਟੈਕਟਿਵ ਨੇ, ਸਾਡੇ D S P Shahkot Onkar Singh Brar sub division ਸਾਹਿਬ ਸ਼ਾਹਕੋਟ ਦੇ ਨੇ, ਸਾਡੇ ਐਸ ਐਚ ਓ ਜਿਹੜੇ ਲੋਹੀਆਂ ਠੀਕ ਹੈ ਗੁਰਸ਼ਰਨ ਜੀ ਨੇ, ਇਹ ਸਾਰੇ ਅਸੀਂ ਬਾਕੀ ਸਾਡੇ ਇੱਥੋਂ ਦੇ ਸਰਪੰਚ ਸਾਡੇ ਨਾਲ ਨੇ, ਇੱਥੇ ਦੇ ਸਾਰੇ ਮੋਹਤਬਰ ਜਿਹੜੇ ਬੰਦੇ ਨੇ ਅਤੇ ਹੋਰ ਸਾਰੇ ਏਰੀਆ ਦੇ ਨਿਵਾਸੀ ਨੇ, ਉਹਨਾਂ ਦੇ ਨਾਲ ਆ ਕੇ ਇੱਥੇ ਜਿਹੜਾ ਹੈਗਾ ਇਸ ਜਗ੍ਹਾ 'ਤੇ ਅਤੇ ਅੱਗੇ ਵੀ ਅਸੀਂ ਹੋਰ ਜਗ੍ਹਾ 'ਤੇ ਵੀ ਜਾ ਕੇ ਜਿਹੜਾ ਰਾਸ਼ਨ ਜਿਹੜਾ ਲੋੜਵੰਦਾਂ ਨੂੰ ਅਸੀਂ ਤਕਸੀਮ ਜਿਹੜਾ ਕਰ ਰਹੇ ਹਾਂ।
ਸਰ, ਹੋਰ ਕਿਹੜਾ ਏਰੀਆ ਜ਼ਿਆਦਾ ਪ੍ਰਭਾਵਿਤ ਹੈ ਤੇ ਦਾਨੀ ਸੱਜਣਾ ਨੂੰ ਜਾਂ ਐਨ ਆਰ ਆਈ ਵੀਰ ਜਾਂ ਜਿਹੜੇ ਐਨ ਜੀ ਓ ਹੈਗੇ ਉਹਨਾਂ ਨੂੰ ਕੋਈ ਖਾਸ ਅਪੀਲ?
ਦੇਖੋ, ਜਿਹੜਾ ਹੈਗਾ ਪੰਜਾਬ ਜਿਹੜੀ ਸਥਿਤੀ ਦੇ ਵਿੱਚੋਂ ਲੰਘਿਆ ਹੈਗਾ ਜਾਂ ਲੰਘ ਰਿਹਾ ਹੈਗਾ, ਸਾਰੇ ਸਾਡੇ ਜਿਹੜੇ ਐਨ ਆਰ ਆਈ ਸਾਡੇ ਬਾਹਰ ਬੈਠੇ ਨੇ ਉਹਨਾਂ ਵੱਲੋਂ ਬਹੁਤ ਜ਼ਿਆਦਾ ਸਹਿਯੋਗ ਆ ਰਿਹਾ ਐਂਡ ਉਹਨਾਂ ਦੇ ਸਾਰਿਆਂ ਦੇ ਸਹਿਯੋਗ ਦੇ ਨਾਲ ਹੀ ਜਿਹੜਾ ਤੁਸੀਂ ਦੇਖਦੇ ਹੋ ਕਿ ਹੁਣ ਇਸ ਤੋਂ ਬਾਅਦ ਜਦੋਂ ਇਹ ਪਾਣੀ ਉਤਰ ਜਾਏਗਾ ਉਸ ਤੋਂ ਬਾਅਦ ਦਰਿਆ ਦੇ ਵਿੱਚ ਜਿਹੜੀ ਹੈਗੀ ਹੈ ਡੀਸਿਲਟਿੰਗ ਦਾ ਕੰਮ ਵੀ ਹੋਣਾ। ਜਿਹੜੀ ਮਿੱਟੀ ਇੱਥੇ ਰੇਤ ਜੰਮੀ ਹੈ, ਪਿੱਛੋਂ ਆ ਕੇ ਆਈ ਹੈ ਰੇਤਾ, ਉਹ ਰੇਤ ਦੀ ਜਿਹੜੀ ਹੈਗੀ ਹੈ ਡੀਸਿਲਟਿੰਗ ਕੀਤੀ ਜਾਏਗੀ। ਉਹਦੇ ਵਿੱਚ ਵੀ ਐਨ ਆਰ ਆਈ ਜਿਹੜੇ ਸਾਡੇ ਹੈਗੇ ਨੇ ਉਹਨਾਂ ਵੱਲੋਂ, ਸਾਡੇ ਇੱਥੇ ਲੋਕਲ ਸਮਾਜ ਸੇਵੀ ਸੰਸਥਾਵਾਂ ਵੱਲੋਂ, ਸਾਡੀ ਮਾਨਯੋਗ ਜਿਹੜੇ ਸਾਡੇ ਸੀ ਐਮ ਸਾਹਿਬ ਨੇ ਉਹਨਾਂ ਵੱਲੋਂ, ਪੰਜਾਬ ਸਰਕਾਰ ਵੱਲੋਂ ਅਤੇ ਸਾਡੇ ਜਿਹੜੇ ਮਾਨਯੋਗ ਸਾਡੇ ਅਰਵਿੰਦ ਕੇਜਰੀਵਾਲ ਜੀ ਹੈਗੇ ਨੇ ਆਮ ਆਦਮੀ ਪਾਰਟੀ ਦੇ, ਉਹਨਾਂ ਵੱਲੋਂ ਜਿਹੜੇ ਟੀਮਾਂ ਵੱਖ-ਵੱਖ ਟੀਮਾਂ ਇੱਥੇ ਨਿਯੁਕਤ ਕੀਤੀਆਂ ਗਈਆਂ ਨੇ, ਉਹਨਾਂ ਦੇ ਸਹਿਯੋਗ ਦੇ ਨਾਲ ਸਾਰਾ ਜਿਹੜਾ ਹੈਗਾ ਇੱਥੇ ਰੀਹੈਬਿਲੀਟੇਸ਼ਨ ਜਿਹੜੀ ਹੈਗੀ ਦੁਬਾਰਾ ਮੁੜ ਵਸੇਵਾ ਸਾਰਿਆਂ ਦਾ ਬਹਾਲ ਕੀਤਾ ਜਾਏਗਾ।